ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇੱਕ ਅਰਜ ਗੁਫਤਮ ਪੇਸ਼ ਤੋ ਦਰ ਗੌਸ ਕੂਨ ਕਰਤਾਰ। ਹਕਾ ਕਬੀਰ ਕਰੀਮ ਤੂੰ ਬੇ ਐਬ ਪਰਬਦਿਗਾਰ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ। ਮਮ ਸਰ ਮੂਏ ਅਜਰੈਲ ਗਿਰਫਤ ਦਿਲ ਹੇਚ ਨਦਾਨੀ। ਜਨ ਪਿਸਰ ਪਦਰ ਬਰਾਦਰਾਂ ਕਸ ਨੇਸ ਦਸਤੰਗੀਰ। ਆਖਰ ਵੇ ਅਫਤਮ ਦਾਰਦ ਨਾ ਸ਼ਬਦ ਚੂੰ ਤਕਬੀਰ। ਸਭ ਰੋਜ਼ ਗਸਤਮ ਦਰ ਹਵਾ ਕਰਦਮ ਬਦੀ ਖਿਆਲ। ਗਾਹੇ ਨਾ ਨੇਕੀ ਕਾਰ ਕਰਦਮ ਮਮ ਚੀਨੀ ਅਹਿਵਾਲ। ਬਦਬਖਤ ਹਮ ਚੂੰ ਬਾਖੀਲ ਗਾਫਲ ਵੇ ਨਜ਼ਰ ਬੇਬਾਕ। ਨਾਨਕ ਬਗੋਏ ਜਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ।